ਸਤਿ ਸ਼੍ਰੀ ਅਕਾਲ, AMBEDKAR MISSION NEWS CHANNEL ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮਹਿਲ ਕਲਾਂ। ਖਬਰ ਹੈ ਜੀ ਬਰਨਾਲਾ ਜ਼ਿਲ੍ਹੇ ਦੇ ਹਲਕਾ ਮਹਿਲ ਕਲਾਂ ਦੀ, ਜਿੱਥੇ ਕਿ ਵਿਦਿਆਰਥੀਆਂ ਨੂੰ ਇਨਸਾਫ ਦਿਵਾਉਣ ਲਈ ਅੱਜ ਭਾਈ ਲਾਲੋ ਪੰਜਾਬੀ ਮੰਚ ਦੀ ਅਗਵਾਈ ਹੇਠ ਮਾਲਵਾ ਨਰਸਿੰਗ ਕਾਲਜ ਮਹਿਲ ਕਲਾਂ ਦਾ ਘਿਰਾਓ ਕਰਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਪੇਪਰਾਂ ਵਿੱਚ ਨਕਲ ਕਰਵਾਉਣ ਲਈ ਬੱਚਿਆਂ ਨੇ 10,000 ਰੁਪਏ ਮੰਗਣ ਦੇ ਲਾਏ ਦੋਸ਼। ਇਹ ਧਰਨਾ ਲਗਾਤਾਰ 3 ਘੰਟੇ ਜਾਰੀ ਰਿਹਾ। ਆਖਰ ਮੈਨੇਜਮੈਂਟ ਕਮੇਟੀ ਨੂੰ ਪਿਆ ਝੁਕਣਾ। ਆਓ ਦੇਖਦੇ ਹਾਂ ਪੂਰੀ ਖਬਰ।
ਕੀ ਕਹੋਗੇ ਜੀ?
ਮੈਂ ਕਰਨੈਲ ਸਿੰਘ ਗਾਂਧੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਸੀਨੀਅਰ ਬਰਨਾਲਾ। ਜਿਹੜਾ ਸਾਨੂੰ ਪਤਾ ਲੱਗਿਆ ਸੀਗਾ ਅੱਜ ਸਵੇਰੇ ਖਿਆਲੀ ਵਾਲੇ ਮਾਸਟਰ ਤੋਂ ਵੀ ਆ ਕਰਕੇ ਜਿਹੜਾ ਇਹ ਕਾਲਜ ਆ, ਇਹ ਬੱਚਿਆਂ ਦੇ ਨਾਲ ਖਿਲਵਾੜ ਕਰ ਰਿਹਾ। ਅਸਲ ਵਿੱਚ ਇਹ ਪੂਰੇ ਸਿਸਟਮ ਦਾ ਜਿਹੜਾ ਚੱਲ ਰਿਹਾ ਤਾਣਾ ਬਾਣਾ ਵੀ ਜਿਹੜੀ ਸਿੱਖਿਆ ਤੇ ਸਹੂਲਤਾਂ ਇਹਨਾਂ ਨੂੰ ਆਪਾਂ ਖਤਮ ਕਰਨਾ ਹੌਲੀ ਹੌਲੀ। ਇਹ ਉਸੇ ਨੀਤੀ ਦੇ ਤਹਿਤ ਜਿਹੜੀ ਲੁੱਟ ਕਰ ਰਹੇ ਨੇ, ਕਿਉਂਕਿ ਸਰਕਾਰੀ ਦੀ ਜੇ ਸਾਡੇ ਕੋਲੇ ਇਹ ਕਾਲਜ ਹੋਵੇ ਤਾਂ ਸਾਡੇ ਬੱਚੇ ਇੱਥੇ ਆਉਣ ਹੀ ਨਾ। ਜੇ ਸਾਡੇ ਕੋਲ ਸਰਕਾਰੀ ਵਧੀਆ ਹਸਪਤਾਲ ਹੋਣ ਤਾਂ ਸਾਨੂੰ ਪ੍ਰਾਈਵੇਟਾਂ ਜਾਣ ਦੀ ਲੋੜ ਹੀ ਨਾ ਪਵੇ। ਇਹ ਸਰਕਾਰ ਦੀ ਜਿਹੜੀ ਨੀਤੀ ਪਾਲਿਸੀ ਆ, ਇਹ ਸਭ ਕੁਛ ਇਹਨੂੰ ਪ੍ਰਾਈਵੇਟ ਕਰਕੇ ਉੱਧਰ ਲਿਜਾਣਾ, ਉਹੀ ਲੁੱਟ ਦਾ ਇੱਕ ਕਾਰਖਾਨਾ ਜਿਹੜਾ ਚੱਲਦਾ ਗਾ। ਇਹ ਕਹਿੰਦੇ ਵੀ ਅਸੀਂ ਪੜ੍ਹਾਉਂਦੇ ਆ, ਬਿਲਕੁਲ ਨਹੀਂ ਪੜ੍ਹਾਉਂਦੇ। ਜਿਹੜੇ ਇਹਨਾਂ ਕੋਲ ਟੀਚਰ ਨੇਗੇ ਉਹ 9-9 10 ਹਜ਼ਾਰ ਰੁਪਏ ਤੇ ਰੱਖੇ ਪਏ ਆ, ਉਹ ਕੀ ਪੜ੍ਹਾਉਣਗੇ? ਫਿਰ ਟੀਚਰ ਵੀ ਪੂਰੇ ਨਹੀਂ ਗੇ, ਕਿਉਂਕਿ ਇਹਨਾਂ ਨੇ ਨਕਲਾਂ ਮਰਵਾਉਣੀਆਂ। ਤੁਸੀਂ ਵੇਖਦੇ ਹੋ ਬਾਕੀ ਸੂਬਿਆਂ ਦੇ ਵਿੱਚ ਵੀ ਸ਼ਰੇਆਮ ਨਕਲਾਂ ਮਰਵਾ ਕੇ ਪਾਸ ਕੀਤੇ ਜਾਂਦੇ ਨੇ। ਉਹੀ ਕੰਮ ਇੱਥੇ ਸੀਗਾ। ਇਹ ਮੈਡਮ ਕਹਿ ਰਹੀ ਸੀਗੀ ਵੀ ਸਾਨੂੰ 10,000 ਰੁਪਇਆ ਐਕਸਟਰਾ ਦੇਵੋ, ਤੁਹਾਨੂੰ ਨਕਲ ਮਰਵਾਵਾਂਗੇ। ਉਹ ਬੱਚੇ ਗਰੀਬਾਂ ਦੇ ਸੀਗੇ, ਨਹੀਂ ਦੇ ਸਕੇ। ਇੱਥੇ ਬਹੁਤ ਦੂਰ ਦੂਰ ਆ ਕੇ ਬੱਚੇ ਪੜ੍ਹਦੇ ਨੇ, ਬਿਹਾਰ ਤੋਂ ਲੈ ਕੇ ਵੀ। ਪਰ ਜਿਹਨਾਂ ਕੋਲੇ ਪੈਸੇ ਹੁੰਦੇ ਆ ਭਰਾਵੋ, ਉਹ ਨਕਲ ਦੇ ਕੇ ਪਾਸ ਹੋ ਜਾਂਦੇ ਆ। ਇਹਨਾਂ ਗਰੀਬਾਂ ਕੋਲੇ ਪੈਸੇ ਨਹੀਂ ਸੀ ਦੇਣ ਨੂੰ, ਇਸ ਲਈ ਇਹ ਹਰਜੀਤ ਕੋਲੇ ਗਏ। ਤਾਂ ਜਿਹੜੀ ਲੜਾਈ ਲੜ ਕੇ ਅੱਜ ਜਿਹੜੇ ਸਾਰੇ ਇਹਨਾਂ ਬੱਚਿਆਂ ਦੇ ਪੈਸੇ ਆ ਉਹ ਵਾਪਸ ਕਰਾ ਕੇ ਜਾਵਾਂਗੇ। ਉਹ ਮੰਨਿਆ ਕਿ ਸਾਰੇ ਪੈਸੇ ਵਾਪਸ ਕਰਾਂਗੇ, ਜਿੰਨੇ ਡਾਕੂਮੈਂਟ ਆ ਓਨੇ ਇਹਨਾਂ ਦੇ ਸਾਰੇ ਦੇ ਸਾਰੇ ਕਰਾਂਗੇ। ਅਗਰ ਕਿਸੇ ਗੱਲ ਤੇ ਪੇਚ ਅੜਦਾ ਗਾ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਜਿਹਦੇ ਡੱਲੇਵਾਲ ਸਾਹਿਬ ਪ੍ਰਧਾਨ ਨੇਗੇ, ਉਹਦੇ ਵੱਲੋਂ ਪੂਰਾ ਇਹਨਾਂ ਦੀ ਸਪੋਰਟ ਕਰਾਂਗੇ।
ਮੇਰਾ ਨਾਮ ਅਮਨਿੰਦਰ ਕੌਰ।
ਕੀ ਨਾਂ ਹੈਗਾ ਜੀ ਤੇ ਕੀ ਮਸਲਾ ਸੀਗਾ ਇਹ ਅੱਜ ਜਿਹੜਾ?
ਮੇਰਾ ਨਾਮ ਅਮਨਿੰਦਰਪਾਲ ਕੌਰ ਆ, ਮੈਂ ਇਸ ਕਾਲਜ ਦੀ ਸਟੂਡੈਂਟ ਆ। ਇੱਥੇ ਮਸਲਾ ਸਿਰਫ ਇਹੀ ਸੀਗਾ, ਜਦੋਂ ਅਸੀਂ ਇੱਥੇ ਐਡਮਿਸ਼ਨ ਕਰਾਈ ਸੀ, ਪਹਿਲਾਂ ਸਾਡੇ ਤੋਂ ਐਡਮਿਸ਼ਨ ਦੇ 5000 ਭਰਵਾਇਆ ਗਿਆ ਸੀ। ਉਸ ਤੋਂ ਬਾਅਦ ਕਹਿੰਦੇ ਤੁਸੀਂ ਹੌਲੀ ਹੌਲੀ ਭਰਵਾਈ ਜਾਇਓ। ਅਸੀਂ ਕਿਹਾ ਠੀਕ ਆ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਇਹਨਾਂ ਨਾਨ ਅਟੈਂਡਿੰਗ, ਮਤਲਬ ਕਿ ਜਦੋਂ ਇਹਨਾਂ ਨੇ ਸਾਨੂੰ ਕੀਤਾ, ਉਸ ਤੋਂ ਬਾਅਦ ਮਤਲਬ ਕਿ ਅਸੀਂ ਇਹਨਾਂ ਨਾਲ ਇਹਨਾਂ ਨੂੰ ਟੀਚਰ ਨੂੰ, ਇੰਚਾਰਜ ਨੂੰ ਕਿਹਾ ਵੀ ਸਾਡੀਆਂ ਆਨਲਾਈਨ ਕਲਾਸਾਂ ਤਾਂ ਲਾਓ। ਤੇ ਇਹਨਾਂ ਨੂੰ ਅਸੀਂ ਪੁੱਛਿਆ ਸੀ, ਅਗਰ ਤੁਸੀਂ ਸਾਡੀਆਂ ਮਤਲਬ ਕਿ ਕਲਾਸਿਸ ਲਾਓਗੇ, ਅਸੀਂ ਫੇਰ ਮਤਲਬ ਕਿ ਨਾਨ ਅਟੈਂਡਿੰਗ ਹੋਵਾਂਗੇ, ਨਹੀਂ ਨਹੀਂ ਅਸੀਂ ਹੁੰਦੇ ਹੈਗੇ। ਇਹਨਾਂ ਨੇ ਉਦੋਂ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਤੁਹਾਨੂੰ ਗਰੁੱਪ ਦੇ ਵਿੱਚ ਕੰਮ ਆਊਗਾ, ਵੀ ਤੁਸੀਂ ਨਾਨ ਅਟੈਂਡਿੰਗ ਹੋ ਜਾਓ। ਅਸੀਂ ਨਾਨ ਅਟੈਂਡਿੰਗ ਹੋ ਕੇ, ਮੈਂ ਇੱਕ ਮੇਰੀ ਫਰੈਂਡ ਆ ਗਈ, ਅਸੀਂ ਨਾਨ ਅਟੈਂਡਿੰਗ ਹੋ ਕੇ ਅਸੀਂ ਰਾਏਕੋਟ ਇੱਥੇ ਹਸਪੀਟਲ ਦੇ ਵਿੱਚ ਲੱਗ ਗਏ ਸੀ ਤੇ 7-8 ਦਿਨ ਸਾਨੂੰ ਕੋਈ ਕੰਮ ਨਹੀਂ ਆਇਆ ਸੀ। ਮੈਡਮ ਨੂੰ ਫੋਨ ਲਾਇਆ ਸੀ, ਦੋ ਤਿੰਨ ਵਾਰ ਮੈਡਮ ਨੂੰ ਫੋਨ ਲਾਇਆ, ਮਤਲਬ ਕਿ 7-8 ਦਿਨਾਂ ਦੇ ਵਿੱਚ ਵਿੱਚ, ਤੇ ਸਾਨੂੰ ਮੈਡਮ ਬਹਾਨੇ ਬਣਾ ਦਿਆ ਕਰੇ ਵੀ ਇੱਥੇ ਤਾਂ ਹੈ ਨਾ ਵੀ ਮੈਂ ਕਲੈਰੀਕਲ ਦੇ ਵਿੱਚ ਆ, ਮੈਂ ਕਿਤੇ ਆ, ਮੈਂ ਕਿਤੇ ਆ। ਮੈਡਮ ਇਸ ਤਰ੍ਹਾਂ ਬਹਾਨਾ ਬਣਾ ਦਿੰਦੇ ਸੀਗੇ ਤੇ ਮੈਡਮ ਨੇ ਸਾਨੂੰ ਕੋਈ ਵੀ ਕੰਮ ਨਹੀਂ ਕਰਵਾਇਆ ਹੈਗਾ ਗਾ। ਤੇ ਐਨ ਟਾਈਮ ਤੇ ਸਾਨੂੰ ਇਹਨਾਂ ਨੇ ਪੇਪਰ ਡੇਟ ਸ਼ੀਟ ਦਿੱਤੀ ਹੈਗੀ ਵੀ ਤੁਹਾਡੇ ਐਗਜ਼ਾਮਸ ਨੇਗੇ, ਤੇ ਐਵੇਂ ਵੀ ਕਿਹਾ ਵੀ ਫਾਈਨਲ ਐਗਜ਼ਾਮ ਨੇ, ਤੇ ਇੱਥੇ ਮੈਡਮ ਮੁੱਕਰ ਗਏ ਵੀ ਹੈ ਨਾ ਫਾਈਨਲ ਐਗਜ਼ਾਮ ਹੈ ਨਹੀਂ। ਤੇ ਉਦੋਂ ਜਦੋਂ ਅਸੀਂ ਮੈਡਮ ਨਾਲ ਗੱਲ ਕੀਤੀ ਵੀ ਮੈਡਮ ਵੀ ਸਾਨੂੰ ਕੰਮ ਨਹੀਂ ਆ ਰਿਹਾ, ਮੈਡਮ ਕਹਿੰਦੇ ਬੱਚੇ ਵੀ ਆਪਣੇ ਕਾਲਜ ਦੇ ਵਿੱਚ ਟੀਚਰਾਂ ਦੀ ਕਮੀ ਹੈਗੀ ਵੀ ਤੁਸੀਂ ਖੁਦ ਪੜ੍ਹ ਲਓ, WhatsApp 'ਤੇ ਕੋਈ ਮੈਟਾ ਹੁੰਦਾ ਗਾ, ਉਹਦੇ 'ਤੇ ਕਹਿੰਦੇ ਤੁਸੀਂ ਨੋਟਸ ਕਰ ਲਓ, ਖੁਦ ਪੂਰੇ ਕਰ ਲਓ। ਤੇ ਉਸ ਤੋਂ ਬਾਅਦ ਅਸੀਂ ਫੋਨ ਕੱਟ ਕਰਤਾ। ਤੇ ਉਸ ਤੋਂ ਬਾਅਦ ਮੈਂ ਇੱਥੇ ਬਹੁਤ ਵਾਰ ਆਈ ਹਾਂ ਪ੍ਰਿੰਸੀਪਲ ਕੋਲ ਜਾਂ ਹੈ ਨਾ ਮਤਲਬ ਕਿ ਇੱਥੇ ਜਿਹੜੇ ਸਰ ਬੈਠੇ ਹੁੰਦੇ ਨੇ ਜਸਪ੍ਰੀਤ, ਤੇ ਉਹਨਾਂ ਨੂੰ ਵੀ ਮੈਂ ਬਹੁਤ ਵਾਰ ਦੱਸਿਆ, ਪਰ ਇਹਨਾਂ ਨੇ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਹੈਗਾ ਗਾ। ਤੇ ਜਸਪ੍ਰੀਤ ਸਰ ਨੇ ਕਿਹਾ ਸੀ ਵੀ ਤੁਸੀਂ ਇੱਥੇ 2-3 ਦਿਨ ਆ ਜਾਓ ਵੀ ਇਹਨਾਂ ਇੱਥੇ ਕਲਾਸਿਸ ਲਾਇਆ ਕਰੋ, ਵੀ ਰੈਗੂਲਰ ਕਲਾਸ ਆਇਆ ਕਰੋ, ਤੁਸੀਂ ਕਲਾਸਿਸ ਲਾਇਆ ਕਰੋ। ਤੇ ਅਸੀਂ 2 ਦਿਨ ਆਏ, ਅਸੀਂ ਬਹਿ ਕੇ ਮੁੜਦੇ ਰਹੇ ਹਾਂ, ਪਰ ਸਾਡੀ ਕੋਈ ਕਲਾਸ ਨਹੀਂ ਲੱਗਦੀ ਸੀਗੀ।
ਤੁਹਾਡੇ ਵੱਲੋਂ ਕੋਰਸ ਕਿਹੜਾ ਰੱਖਿਆ ਗਿਆ, ਕੀ ਟੀਚਰ ਪੂਰੇ ਨੇ?
ਓਟੀ ਕੋਰਸ ਸੀਗਾ। ਸਾਡੀ ਕਲਾਸ ਦੇ ਵਿੱਚ 4 ਟੀਚਰ ਸੀਗੇ ਸਾਡੇ, ਤੇ ਸਾਡੀ ਕਲਾਸ ਦੇ ਵਿੱਚ ਸਿਰਫ 2 ਟੀਚਰ ਆਉਂਦੇ ਸਾਡੇ, ਇੱਕ ਇੰਚਾਰਜ ਸੀਗੇ ਤੇ ਇੱਕ ਮੈਡਮ ਦੂਸਰੇ ਸੀਗੇ, ਉਹ ਹਟ ਗਏ ਨੇਗੇ ਇੱਥੋਂ। ਤੇ ਉਦੋਂ ਬਾਅਦ ਸਾਡੀ ਕਲਾਸ 'ਚ ਕੋਈ ਟੀਚਰ ਨਹੀਂ ਆਇਆ, ਸਾਨੂੰ ਖੁਦ ਨੂੰ ਬੁਲਾ ਕੇ ਲੈ ਕੇ ਆਉਣਾ ਪੈਂਦੇ ਸੀ ਵੀ ਤੁਹਾਡੇ ਲੈਕਚਰ ਆ ਮੈਡਮ। ਖੁਦ ਟੀਚਰ ਨਹੀਂ ਆਉਂਦੇ ਸੀਗੇ, ਸਾਡੇ ਵਿਹਲੇ ਬਹਿ ਕੇ ਮੁੜ ਜਾਂਦੇ ਹੁੰਦੇ ਸੀ। ਅਸੀਂ ਮਹੀਨਾ ਕਲਾਸਾਂ ਵੀ ਲਾਈਆਂ ਨੇਗੀਆਂ, ਸਾਡੀ ਕਲਾਸ ਹੀ ਨਹੀਂ ਲੱਗੀ ਸਮਾਰ ਕੇ, ਸਾਨੂੰ ਨੋਟਸ ਨਹੀਂ ਕਰਵਾਏ ਸਮਾਰ ਕੇ, ਨਾ ਸਾਨੂੰ ਕੋਈ ਬੁੱਕਸ ਲਵਾਈਆਂ ਨੇ ਵੀ ਬੱਚੇ ਪੜ੍ਹ ਨਾ ਲੈਣ। ਅਗਰ ਇਹ ਸਾਨੂੰ ਆਨਲਾਈਨ ਕਲਾਸਾਂ ਲਵਾ ਦਿੰਦੇ, ਇਹਨਾਂ ਨੂੰ ਐਂ ਸੀਗਾ ਵੀ ਬੱਚੇ ਪੜ੍ਹ ਨਾ ਲੈਣ, ਫਿਰ ਇਹਨਾਂ ਤੋਂ ਅਸੀਂ 10,000 ਕਿਵੇਂ ਲਵਾਂਗੇ।
ਕੀ ਕਹਿਣਾ ਚਾਹੋਗੇ, ਅੱਜ ਮਾਲਵਾ ਕਾਲਜ ਦੇ ਮੂਹਰੇ ਬੱਚਿਆਂ ਦੀ ਫੀਸਾਂ ਨੂੰ ਲੈ ਕੇ ਧਰਨਾ ਲਾਇਆ ਗਿਆ?
ਸਰ ਜੀ, ਮੈਂ ਤੁਹਾਡੀ ਗੱਲ ਨੂੰ ਸਹੀ ਕਰਨ ਚਾਹੁੰਦਾ। ਅੱਜ ਫੀਸਾਂ ਨੂੰ ਲੈ ਕੇ ਧਰਨਾ ਨਹੀਂ ਲਾਇਆ ਗਿਆ ਹੈਗਾ। ਅਸੀਂ ਇਹ ਕਾਲਜ ਦੇ ਜਿਹੜੀ ਮਤਲਬ ਧੱਕੇਸ਼ਾਹੀ ਆ, ਉਹਦੇ ਖਿਲਾਫ ਧਰਨਾ ਗਾ। ਇਹ ਬੱਚੇ ਓਟੀ ਦੇ ਵਿੱਚ ਐਡਮਿਸ਼ਨ ਕਰਵਾਈ ਹੋਈ ਸੀ। ਇੱਕ ਕੁੜੀ ਨੈਨੀ ਦੀ ਆ, ਇੱਕ ਕੁੜੀ ਏਐਨਐਮ ਦੇ ਵਿੱਚ ਆ। ਇਹਨਾਂ ਬੱਚਿਆਂ ਨੇ ਤੋਂ ਐਡਮਿਸ਼ਨ ਕਰਵਾਈ, ਇਹਨਾਂ ਬੱਚਿਆਂ ਦੇ ਸਾਰਾ ਸਾਲ ਕਲਾਸਾਂ ਨਹੀਂ ਲੱਗੀਆਂ ਹੈਗੀਆਂ ਇਹਨਾਂ ਦੀਆਂ। ਜਦੋਂ ਪੇਪਰ ਆਏ, ਉਦੋਂ ਨਾ 10-10 ਹਜ਼ਾਰ ਰੁਪਏ ਰਿਸ਼ਵਤ ਮੰਗੀ ਪੇਪਰਾਂ 'ਚ ਪਾਸ ਕਰਨ ਦੀ। ਤੇ ਇਹ ਬੱਚੇ ਸਾਡੇ ਕੋਲੇ ਆਏ। ਪਹਿਲਾਂ ਇਹਨਾਂ ਬੱਚਿਆਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਇੱਕ ਵਾਰ ਤੁਸੀਂ ਗੱਲ ਕਰੋ ਵੀ ਤੁਹਾਨੂੰ ਕੀ ਕਹਿੰਦੇ ਨੇ। ਜਦੋਂ ਇਹਨਾਂ ਦੀ ਗੱਲ ਨਹੀਂ ਸੁਣੀ, ਪਰ ਅਸੀਂ ਆਏ ਇੱਥੇ, ਤੇ ਜਦੋਂ ਸਾਡੀ ਗੱਲ ਉਦੋਂ ਇਹਨਾਂ ਨੇ ਨਹੀਂ ਸੁਣੀ, ਉਸ ਦਿਨ ਪਹਿਲਾਂ ਅਸੀਂ ਇਹਨਾਂ ਨਾਲ ਅੰਦਰ ਬੈਠੇ ਗੱਲ ਕੀਤੀ, ਫਿਰ ਸਾਨੂੰ ਅੱਜ ਸੰਘਰਸ਼ ਦਾ ਰੂਪ ਧਾਰਨ ਕਰਨਾ ਪਿਆ ਗਾ। ਅੱਜ ਸਾਡੇ ਸਾਰੇ ਪਿੰਡ ਦੇ ਲੋਕ ਇੱਥੇ ਇਕੱਠੇ ਨੇ। ਅੱਜ ਸਾਡੇ ਸੰਘਰਸ਼ ਤੋਂ ਬਾਅਦ ਪ੍ਰਸ਼ਾਸਨ ਨੇ ਵਿੱਚ ਆ ਕੇ ਸਾਡੇ ਸਕੂਲ ਕਾਲਜ ਦੇ ਪ੍ਰਿੰਸੀਪਲ ਨਾਲ ਗੱਲ ਕਰਵਾਈ ਹੈ। ਹੁਣ ਕਾਲਜ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਹੀ ਜਿਹੜੇ ਬੱਚੇ ਦੇ ਫੀਸਾਂ ਸਾਰੀਆਂ ਵਾਪਸ ਕਰਨਗੇ, ਇਹਨਾਂ ਦੇ ਓਰੀਜਨਲ ਡਾਕੂਮੈਂਟ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਇੱਥੇ ਓਰੀਜਨਲ ਡਾਕੂਮੈਂਟ ਕੋਈ ਕਾਲਜ ਨਹੀਂ ਰੱਖ ਸਕਦਾ, ਪਰ ਇੱਥੋਂ ਦਾ ਜਿਹੜਾ ਇਹ ਕਾਲਜ ਹੈ, ਬੱਚਿਆਂ ਨੂੰ ਜਾਣ ਬੁੱਝ ਕੇ ਇਹਨਾਂ ਦਾ ਸ਼ੋਸ਼ਣ ਦੇਖੋ ਕਿਸ ਤਰ੍ਹਾਂ ਕਰਦੇ ਆ, ਫਿਰ ਲੁੱਟ ਕਿਸ ਤਰ੍ਹਾਂ ਕਰਦੇ ਨੇ। ਜਦੋਂ ਉਹਨਾਂ ਓਰੀਜਨਲ ਡਾਕੂਮੈਂਟ ਰੱਖ ਲੈਂਦੇ, ਫਿਰ ਬੱਚੇ ਡਰਦੇ ਵਿਚਾਰੇ ਫੀਸਾਂ ਹੀ ਭਰੀ ਜਾਂਦੇ ਆ ਵੀ ਕਿਤੇ ਯਾਰ ਕਿ ਜਿਹੜੀ ਚੀਜ਼ ਮਤਲਬ ਕਹਿੰਦੇ ਨੇ, ਚਾਹੇ 10,000 ਰੁਪਇਆ ਜੁਰਮਾਨੇ ਕਹਿੰਦੇ ਨੇ, ਜੁਰਮਾਨੇ ਵੀ ਬੱਚੇ ਭਰਦੇ ਨੇ। ਮੇਰੇ ਕੋਲੇ ਕੁੜੀ ਦਾ ਕੈਨੇਡਾ 'ਚ ਵੀ ਫੋਨ ਆਇਆ, ਉਹਨੇ ਮੈਨੂੰ ਦੱਸਿਆ, ਕਹਿੰਦੀ ਵੀਰੇ ਮੈਂ ਇੱਥੇ 2024 ਦੇ ਵਿੱਚ ਪਾਸ ਆਊਟ ਹੋ ਕੇ ਨਿਕਲੀ ਆ, ਪਰ 20 ਦੇ ਵਿੱਚ, ਸੌਰੀ, ਪਾਸ ਆਊਟ ਹੋ ਕੇ ਨਿਕਲਿਆ, ਕਹਿੰਦੀ ਸਾਡਾ ਇੱਥੇ ਇੰਨਾ ਸ਼ੋਸ਼ਣ ਹੋ ਰਿਹਾ ਬੱਚਿਆਂ ਦਾ, ਇੰਨੀ ਆਰਥਿਕ ਲੁੱਟ ਹੋ ਰਹੀ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਹੈਗੇ। ਸੋ ਅੱਜ ਇੱਥੇ ਦੇ ਵੱਡੀ ਪੱਧਰ ਦੇ ਵਿੱਚ ਤੁਸੀਂ ਪੱਤਰਕਾਰ ਭਰਾ ਆਏ ਹੋ, ਸਾਰੇ ਇੱਥੇ ਪਹੁੰਚੇ, ਤੁਹਾਡਾ ਧੰਨਵਾਦ ਕਰਦੇ ਹਾਂ, ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਸੰਘਰਸ਼ੀ ਲੋਕ ਪਹੁੰਚੇ ਨੇ।
ਸੋ ਅਸੀਂ ਇਸ ਲੜਾਈ ਨੂੰ ਹੋਰ ਵੱਡਾ ਕਰਾਂਗੇ। ਅਸੀਂ ਪੰਜਾਬ ਦੇ ਵਿੱਚ ਜਾਂ ਪਹਿਲਾਂ ਜ਼ਿਲ੍ਹੇ ਬਰਨਾਲੇ ਦੇ ਵਿੱਚ ਜਿੰਨੇ ਵੀ ਪ੍ਰਾਈਵੇਟ ਕਾਲਜ ਨੇ, ਸਰਕਾਰੀ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਜਿੱਥੇ ਵੀ ਇਹ ਲੁੱਟ ਹੋ ਰਹੀ ਹੈ, ਜਿੱਥੇ ਵੀ ਸਾਨੂੰ ਬੱਚੇ ਆ ਕੇ ਦੱਸਣਗੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਉੱਥੇ ਇਹ ਲੜਾਈ ਲੜਾਂਗੇ। ਕਿਉਂਕਿ ਅੱਜ ਸਾਰੇ ਹੀ ਇਹ ਜਿਹੜੇ ਜਿੰਨੀਆਂ ਮੈਨੇਜਮੈਂਟਾਂ ਨੇ, ਤੁਸੀਂ ਆਪ ਸੋਚੋ, ਇੱਕ ਸਾਲ ਦੇ ਵਿੱਚ ਵਿੱਚ ਹੀ ਇਹ ਦੂਸਰਾ ਕਾਲਜ ਪਾਉਣਾ ਸ਼ੁਰੂ ਕਰ ਦਿੰਦੇ ਨੇ, ਦੂਸਰਾ ਸਕੂਲ ਪਾਉਣਾ ਸ਼ੁਰੂ ਕਰ ਦਿੰਦੇ। ਕਿੱਥੋਂ ਆਉਂਦਾ ਇੰਨਾ ਪੈਸਾ ਬਈ? ਜਿਹੜੇ ਆਹ ਵਿਚਾਰੇ ਗਰੀਬ ਲੋਕ ਬੈਠੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇੱਕ ਪਰਿਵਾਰ ਦੇ ਤਿੰਨ ਤਿੰਨ ਬੰਦੇ ਕੰਮ ਕਰਦੇ ਨੇ, ਤਾਂ ਇੱਕ ਇੱਟ ਨਹੀਂ ਲੱਗਦੀ ਘਰ ਦੇ ਵਿੱਚ, ਇਹਨਾਂ ਕੋਲੇ ਕਿੱਥੋਂ ਪੈਸਾ ਆਉਂਦਾ ਇੰਨਾ? ਸੋ ਇਸ ਤੇ ਜੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਜਿਹੜਾ ਇੱਥੋਂ ਦਾ MD ਹੈ ਉਹ ਚਰਨਜੀਤ ਸਿੰਘ ਚੰਨੀ ਦਾ ਖਾਸ ਮਖਾਸ ਬੰਦਾ ਗਾ। ਉਹਨੇ ਇਹਨੂੰ ਪੰਜਾਬ ਸਟੇਟ ਆਫ ਫਾਰਮੇਸੀ ਦਾ ਪੰਜਾਬ ਦਾ ਪ੍ਰਧਾਨ ਲਾਇਆ ਸੀ ਚੰਨੀ ਨੇ ਇਹਨੂੰ, ਠੀਕ ਹੈ। ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਫਿਰ ਇਹਨੂੰ ਚੇਅਰਮੈਨ ਲਾਤਾ। ਕਿਉਂਕਿ ਯਾਰ ਇਹਨਾਂ ਲੋਕਾਂ ਦਾ ਕੀ ਹੈ, ਇਹਨਾਂ ਕੋਲੇ ਮੋਟੇ ਫੰਡ ਨੇ, ਮੋਟੇ ਪੈਸੇ ਦਿੰਦੇ ਨੇ ਇਹ ਸਰਕਾਰਾਂ ਨੂੰ, ਜਿੱਧਰ ਜਿਹੜੀ ਸਰਕਾਰ ਆ ਉਧਰ ਹੀ ਹੋ ਜਾਂਦੇ ਨੇ ਇਹ। ਫਿਰ ਇਹ 'ਚ ਮਿਲੀ ਭੁਗਤ ਨਾਲ ਚੇਅਰਮੈਨ ਬਣਿਆ ਆਹ ਕੁਲਵੰਤ ਸਿੰਘ ਪਟੋਰੀਆ, ਇੱਥੋਂ ਦਾ MLA, ਜਿਹੜਾ ਹਰ ਇੱਕ ਉਦਘਾਟਨ ਤੇ ਜਾਂਦਾ, ਹਰ ਇੱਕ ਭੋਗ ਤੇ, ਅਖੰਡ ਪਾਠ ਤੇ, ਵਿਆਹਾਂ ਤੇ। ਇਹਨਾਂ ਦੀ ਡਿਊਟੀ ਲਾਤੀ ਸਰਕਾਰਾਂ ਨੇ ਵੀ ਤੁਸੀਂ ਬਸ ਇਕੱਲੇ ਭੋਗਾਂ ਤੇ ਜਾਣਾ, ਵਿਆਹਾਂ ਤੇ ਜਾਣਾ, ਜਿੱਥੇ ਕੋਈ ਲੋਕਾਂ ਦੀ ਗੱਲ ਉੱਥੇ ਨਹੀਂ ਤੁਸੀਂ ਜਾਣਾ। ਇਹ ਇੱਕ ਬਿਆਨ ਤੱਕ ਇਹ ਬੰਦੇ ਨੇ ਹਜੇ ਤੱਕ ਦਿੱਤਾ ਹੈਗਾ ਵੀ ਹਾਂ ਯਾਰ ਲੋਕਾਂ ਦੀ ਗੱਲ ਹੋ ਰਹੀ ਹੈ। ਸਾਰਾ ਕੁਝ ਮਿਲੀ ਭੁਗਤ ਨਾਲ ਚੱਲ ਰਿਹਾ ਇਹ। ਸੋ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਇਹ ਪੋਲੀਟੀਕਲ ਲੀਡਰ ਨੇ, ਇਹਨਾਂ ਤੇ ਪਹਿਲਾਂ ਜੁੱਤੀਆਂ ਲਾਓ, ਛਿੱਤਰ ਲਾਓ ਇਹਨਾਂ ਦੇ, ਠੀਕ ਹੈ।
ਅੱਜ ਤੁਹਾਡੇ ਕੀ ਕੀ ਮੰਗਾਂ ਮੰਗੀਆਂ ਜੀ?
ਅੱਜ ਸਾਡੀਆਂ ਜਿਹੜੇ ਬੱਚਿਆਂ ਦੀਆਂ ਫੀਸਾਂ ਨੇਗੀਆਂ ਸਾਰੀਆਂ, ਜਿੰਨੀਆਂ ਬੱਚਿਆਂ ਦੀਆਂ ਫੀਸਾਂ ਦਿੱਤੀਆਂ ਹੋਈਆਂ ਸੀ, ਕਿਸੇ ਬੱਚੇ ਦੇ ਇੱਕ ਸਾਡੇ ਪੇਰੈਂਟਸ ਮਿਲੇ ਬਾਹਰ, ਮੈਂ ਉਹਨੂੰ ਪੁੱਛਿਆ ਸਵੇਰੇ, ਮੈਂ ਕਿਹਾ ਵੀਰੇ ਤੁਸੀਂ ਕੰਮ ਕੀ ਕਰਦੇ ਹੋ? ਕਹਿੰਦਾ ਵੀਰੇ ਮੈਂ ਦਿਹਾੜੀ ਕਰਦਾ। ਕਹਿੰਦਾ ਮਸਾਂ, ਕਹਿੰਦਾ ਜਵਾਕਾਂ ਦੀਆਂ ਫੀਸਾਂ ਭਰੀਆਂ ਨੇ, ਮਸਾਂ ਉਧਾਰੇ ਮੰਗ ਮੰਗ ਕਰਜ਼ਾ ਕਰ ਫੀਸਾਂ ਭਰੀਆਂ ਨੇ। ਇਹ ਹਾਲਾਤ ਨੇ। ਪਰ ਇਹ ਜਿਹੜੇ ਸਰਮਾਏਦਾਰ ਲੋਕ ਨੇ, ਇਹਨਾਂ ਨੂੰ ਕੀ ਪਤਾ ਗਰੀਬੀ ਹੁੰਦੀ ਕੀ ਹੈ। ਪਰ ਅਸੀਂ ਇਹਨਾਂ ਨੂੰ ਐਲਾਨ ਕਰਦੇ ਹਾਂ ਇੱਥੋਂ ਅੱਜ ਜੰਗ ਦਾ ਵੀ ਜਿੰਨਾ ਟਾਈਮ ਇਹ ਲੜਾਈ ਜਿਹੜੀ ਗਰੀਬੀ ਦੀ ਲੁੱਟ ਨਹੀਂ ਹਟੂਗੀ, ਅਮੀਰ ਹੱਥੋਂ ਗਰੀਬ ਦੀ ਲੁੱਟ, ਓਨਾ ਟਾਈਮ ਇਹ ਜਿਹੜੀ ਲੜਾਈ ਹੈ ਇਹ ਜਾਰੀ ਰਹੂਗੀ ਸਾਡੀ। ਅਸੀਂ ਇਹ ਟਿਕ ਕੇ ਘਰੇ ਬੈਠਣ ਵਾਲੇ ਨਹੀਂ ਹੈਗੇ। ਅਸੀਂ ਹਸਪਤਾਲ ਦੀ ਲੜਾਈ ਵੀ ਲੜਨੀ ਹੈ, ਸਕੂਲਾਂ ਦੀ ਲੜਾਈ ਵੀ ਲੜਨੀ ਹੈ, ਕਾਲਜਾਂ ਦੀ ਵੀ ਲੜਨੀ ਹੈ, ਜ਼ਮੀਨ ਦੀ ਵੀ ਲੜਨੀ ਹੈ, ਭ੍ਰਿਸ਼ਟਾਚਾਰ ਦੇ ਵਿਰੁੱਧ ਵੀ ਲੜਨੀ ਆ, ਨਸ਼ਿਆਂ ਦੇ ਵਿਰੁੱਧ ਵੀ ਲੜਨੀ ਆ। ਅਸੀਂ ਕੋਈ ਵੀ ਚੀਜ਼ ਸਾਰਾ ਅਸੀਂ ਜਿਹੜੇ ਮੁੱਦੇ ਨੇ, ਜਿਹੜੇ ਪੰਜਾਬ ਦੇ ਭਵਿੱਖ ਦੇ ਮੁੱਦੇ, ਜਿਨ੍ਹਾਂ ਨੇ ਸਾਨੂੰ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ ਹੋਇਆ ਹੈਗਾ, ਉਹਦੇ ਵਿਰੁੱਧ ਸਖਤ ਜਿਹੜੀ ਇਹ ਲੜਾਈ ਲੜਨੀ ਹੈ ਜੀ।
ਮੇਰਾ ਨਾਮ ਰਾਜਵੀਰ ਕੌਰ ਆ। ਅਸੀਂ ਮਾਲਵਾ ਗਰੁੱਪ ਆਫ ਕਾਲਜ ਦੇ ਸਟੂਡੈਂਟ ਆ। ਸਾਡੇ ਤੋਂ ਪਹਿਲਾਂ ਇਹਨਾਂ ਨੇ ਕਾਲਜ ਜਦੋਂ ਅਸੀਂ ਐਡਮਿਸ਼ਨ ਕਰਾਉਣ ਆਏ, ਸਾਡੇ ਤੋਂ ਇੱਥੇ ਇਹਨਾਂ ਨੇ 5-5 ਹਜ਼ਾਰ ਰੁਪਇਆ ਲੈ ਕੇ ਸਾਡੀਆਂ ਐਡਮਿਸ਼ਨਾਂ ਕਰਾਈਆਂ ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਡੀ 6 ਮੰਥ ਦੀ ਜਿਹੜੀ ਕਲੀਨਿਕਲ ਡਿਊਟੀ ਲਵਾਈ ਜਾਊਗੀ ਤੇ 6 ਮੰਥ ਦੀ ਅਸੀਂ ਥਿਊਰੀ ਕਰਾਵਾਂਗੇ। ਤੇ ਜਦੋਂ ਅਸੀਂ ਇਹਨਾਂ ਕੋਲ ਇੱਥੇ ਆਏ, ਇੱਥੇ ਆ ਕੇ ਅਸੀਂ ਇਹਨਾਂ ਨੂੰ ਕਿਹਾ ਕਿ ਸਾਡੀ 6 ਮੰਥ ਦੀ ਕਲੀਨਿਕਲ ਡਿਊਟੀ ਨਹੀਂ ਲਵਾਈ ਤੁਸੀਂ, ਤਾਂ ਪ੍ਰਿੰਸੀਪਲ ਮੈਡਮ ਵੱਲੋਂ ਕਿਹਾ ਗਿਆ ਕਿ ਸਾਨੂੰ ਕੋਈ ਵੀ ਜਿਹੜਾ ਹਸਪੀਟਲ ਆ, ਸਾਨੂੰ ਕੋਈ ਵੀ ਉੱਥੇ ਸਾਨੂੰ ਬੁਲਾ ਨਹੀਂ ਰਿਹਾ ਗਾ ਕਿ ਵੀ ਤੁਹਾਡੀ ਕਲੀਨਿਕਲ ਡਿਊਟੀ ਨਹੀਂ ਲੱਗੂਗੀ। ਤੇ ਜਦੋਂ ਅਸੀਂ ਕਿਹਾ ਵੀ ਤੁਸੀਂ ਇਹ ਗੱਲ ਸਾਨੂੰ ਪਹਿਲਾਂ ਦੱਸਦੇ, ਜਦੋਂ ਅਸੀਂ ਇੱਥੇ ਐਡਮਿਸ਼ਨ ਕਰਾਉਣ ਆਏ ਸੀ, ਤੇ ਤੁਸੀਂ ਸਾਨੂੰ ਇਹ ਗੱਲ ਕਿਉਂ ਨਹੀਂ ਕਲੀਅਰ ਕੀਤੀ? ਤਾਂ ਇਹ ਕਹਿੰਦੇ ਕਿ ਸਾਨੂੰ ਨਹੀਂ ਪਤਾ, ਮੈਨੂੰ ਕੁਛ ਨਹੀਂ ਪਤਾ ਹੈਗਾ, ਮੈਨੂੰ ਤਾਂ 3 ਮੰਥ ਹੋਏ ਆ ਇੱਥੇ ਆਈ ਨੂੰ, ਤੁਸੀਂ ਇਹ ਸਾਰੀ ਗੱਲ ਆਪਣੀ ਇੰਚਾਰਜ ਨਾਲ ਕਰੋ। ਜਦੋਂ ਅਸੀਂ ਇੰਚਾਰਜ ਨੂੰ ਕਿਹਾ ਕਿ ਵੀ ਤੁਸੀਂ ਵੀ ਸਾਨੂੰ ਦੱਸਿਆ ਕਿਉਂ ਨਹੀਂ ਗਾ, ਉਹ ਕਹਿੰਦੇ ਕਿ ਸਾਨੂੰ ਕੁਛ ਨਹੀਂ ਪਤਾ ਹੈਗਾ ਗਾ, ਕਿ ਤੁਸੀਂ ਇਹ ਗੱਲ ਜਾ ਕੇ ਪ੍ਰਿੰਸੀਪਲ ਮੈਡਮ ਨਾਲ ਕਰੋ। ਜਦੋਂ ਅਸੀਂ ਪ੍ਰਿੰਸੀਪਲ ਮੈਡਮ ਕੋਲੇ ਗਏ ਤੇ ਕਿ ਵੀ ਸਾਡੇ ਇੰਚਾਰਜ ਇਹ ਗੱਲ ਕਹਿ ਰਹੇ ਆ, ਤਾਂ ਉਹ ਕਹਿੰਦੇ ਕਿ ਵੀ ਮੈਨੂੰ ਕੁਛ ਵੀ ਨਹੀਂ ਪਤਾ ਹੈਗਾ ਗਾ, ਕਿ ਤੁਸੀਂ ਕਰ ਲਓ ਜਿਹੜਾ ਕੁਛ ਤੁਹਾਡੇ ਤੋਂ ਹੁੰਦਾ ਵਾ, ਕਿ ਵੀ ਤੁਸੀਂ ਇਹ ਗੱਲ ਸਾਨੂੰ ਪਹਿਲਾਂ ਦੱਸਣੀ ਸੀਗੀ, ਹੁਣ ਤੁਹਾਡੇ ਪੇਪਰ ਆ, ਤੁਸੀਂ ਜਾਣ ਕੇ ਇੱਥੇ ਬਹਾਨੇ ਲਾ ਰਹੇ ਹੋ, ਤੁਹਾਡੀ ਸਾਰਿਆਂ ਦੀ ਏਕਾ ਕੀਤਾ ਹੋਇਆ ਕਿ ਅਸੀਂ ਕਾਲਜ ਨੂੰ ਵੀ ਬਦਨਾਮ ਕਰਨਾ ਵਾ, ਵੀ ਸਾਨੂੰ ਕੁਛ ਨਹੀਂ ਪਤਾ ਹੈਗਾ ਗਾ।
ਇਹ ਸਵਾਲ ਕਿਹਦੇ ਵੱਲੋਂ ਕਿਹਾ ਗਿਆ ਸੀਗਾ?
ਪ੍ਰਿੰਸੀਪਲ ਵੱਲੋਂ। ਸਾਨੂੰ, ਅਸੀਂ ਫੈਮਿਲੀ 'ਚ ਬੈਠੇ ਸੀ, ਸਾਡੀ ਇੰਚਾਰਜ ਦੀ ਸਾਨੂੰ ਕਾਲ ਆਉਂਦੀ ਆ ਕਿ ਵੀ ਤੁਹਾਡੇ ਸਾਨੂੰ 17 ਤਰੀਕ ਨੂੰ ਇਹ ਡੇਟ ਸ਼ੀਟ ਪਾਉਂਦੇ ਆ, ਤੇ ਸਾਨੂੰ ਉਦਣ ਹੀ ਕਾਲ ਕਰਦੇ ਆ 2 ਵਜੇ ਕਿ ਵੀ ਤੁਹਾਡੇ ਪੇਪਰ ਆ ਮੰਡੇ ਤੋਂ, ਕਿ ਤੁਸੀਂ ਆਓ ਤੇ ਨਾਲੇ ਜਿਹੜੀ ਤੁਹਾਡੀ ਡਿਊ ਫੀਸ ਆ ਉਹ ਕਲੀਅਰ ਕਰੋ ਤੇ 10-10 ਹਜ਼ਾਰ ਰੁਪਏ ਤੁਸੀਂ ਐਕਸਟਰਾ ਲੈ ਕੇ ਆਓ। ਤੇ ਅਸੀਂ ਪੁੱਛਿਆ, ਮੈਡਮ, ਉਹ 10-10 ਹਜ਼ਾਰ ਰੁਪਏ ਅਸੀਂ ਕਾਹਦਾ ਲੈ ਕੇ ਆਉਣਾ ਵਾ? ਤਾਂ ਇਹਨਾਂ ਨੇ ਕਿਹਾ ਕਿ ਵੀ ਉਹ ਅਸੀਂ ਤੁਹਾਨੂੰ ਨਕਲ ਮਰਾਉਣੀ ਆ, ਅਸੀਂ ਤੁਹਾਨੂੰ ਪਾਸ ਕਰਾਂਗੇ, ਵੀ ਤੁਸੀਂ ਉਹ 10-10 ਹਜ਼ਾਰ ਰੁਪਏ ਲੈ ਕੇ ਆਉਣਾ। ਅਸੀਂ ਕਿਹਾ, ਮੈਡਮ ਜੀ, ਅਸੀਂ ਇਹ 10,000 ਰੁਪਇਆ ਨਹੀਂ ਦੇਣਾ, ਜਿਹੜੀ ਸਾਡੀ ਡਿਊ ਫੀਸ ਅਸੀਂ ਉਹ ਕਲੀਅਰ ਕਰਾਂਗੇ। ਉਹ ਕਹਿੰਦੇ ਕਿ ਮੈਨੂੰ ਨਹੀਂ ਪਤਾ, ਇੱਥੇ ਆ ਕੇ ਤੁਸੀਂ ਪ੍ਰਿੰਸੀਪਲ ਨਾਲ ਆ ਕੇ ਗੱਲ ਕਰ ਲਿਓ। ਜਦੋਂ ਅਸੀਂ ਇਹਨਾਂ ਦੀ ਕਾਲ ਕੱਟਤੀ ਤੇ ਅਸੀਂ ਇੱਥੇ ਆਏ, ਅਸੀਂ ਆ ਕੇ ਪ੍ਰਿੰਸੀਪਲ ਮੈਡਮ ਨੂੰ ਕਿਹਾ। ਪਹਿਲਾਂ ਤਾਂ ਇਹਨਾਂ ਨੇ ਸਾਨੂੰ ਇੱਥੇ ਆ ਕੇ ਕਿਸੇ ਨੇ ਕੁਛ ਨਹੀਂ ਪੁੱਛਿਆ, ਕੋਈ ਰੋਲ ਨੰਬਰ ਨਹੀਂ ਦਿੱਤੇ ਸਾਨੂੰ। ਅਸੀਂ 2 ਘੰਟੇ ਬੈਠੇ ਰਹੇ, 10 ਵਜੇ ਦਾ ਸਾਡਾ ਪੇਪਰ ਸੀ, 12 ਵੱਜ ਚੁੱਕੇ ਸੀ। ਇਹ ਫੇਰ ਅਸੀਂ ਇਹਨਾਂ ਕੋਲ ਗਏ ਕਿ ਵੀ ਤੁਸੀਂ ਵੀ ਸਾਡੇ ਪੇਪਰ ਲੈਣੇ ਨਹੀਂਗੇ, ਤਾਂ ਸਾਨੂੰ ਪ੍ਰਿੰਸੀਪਲ ਮੈਡਮ ਨੇ ਬੁਲਾਇਆ। ਜਿਹੜੇ ਜਿਹੜੇ ਵਿਦਿਆਰਥੀ, ਚਾਰ ਵਿਦਿਆਰਥੀਆਂ ਨੇ 10-10 ਹਜ਼ਾਰ ਰੁਪਇਆ ਪੇ ਕਰਤਾ ਸੀਗਾ ਇਹਨਾਂ ਨੂੰ, ਇਹਨਾਂ ਨੇ ਉਹਨਾਂ ਦੇ ਪੇਪਰ ਲੈਣ ਲੱਗ ਗਏ। ਤੇ ਅਸੀਂ ਕਿਹਾ ਵੀ ਮੈਡਮ, ਸਾਡੇ ਪੇਪਰ ਨਹੀਂ ਲੈਣੇ, ਤੇ ਫਿਰ ਇਹਨਾਂ ਨੇ ਸਾਨੂੰ ਆਫਿਸ 'ਚ ਬੁਲਾਇਆ ਤੇ ਕਿਹਾ ਕਿ ਤੁਸੀਂ 10-10 ਹਜ਼ਾਰ ਰੁਪਇਆ ਜੇ ਤਾਂ ਪੇ ਕਰ ਸਕਦੇ ਹੋ ਤਾਂ ਅਸੀਂ ਪੇਪਰ ਲਵਾਂਗੇ, ਨਹੀਂ ਤੁਸੀਂ ਬਾਹਰ ਬੈਠ ਜਾਓ, ਅਸੀਂ ਤੁਹਾਡੇ ਕੋਈ ਪੇਪਰ ਨਹੀਂ ਲੈਣੇ ਹੈਗੇਗੇ। ਅਸੀਂ ਕਿਹਾ, ਮੈਡਮ, ਅਸੀਂ ਉਹ 10,000 ਰੁਪਇਆ ਨਹੀਂ ਦੇ ਸਕਦੇ। ਉਹ ਕਹਿੰਦੇ ਕਿ ਵੀ ਕੋਈ ਨਾ, ਜੇ ਤੁਸੀਂ ਨਹੀਂ ਦੇਣਾ ਤਾਂ ਨਾ ਦਿਓ, ਅਸੀਂ ਤੁਹਾਤੋਂ ਮੰਗਦੇ ਨਹੀਂ ਹੈਗੇ ਧੱਕੇ ਨਾਲ, ਬਸ ਚੁੱਪ ਕਰਕੇ ਆਪਦਾ ਕਲਾਸ 'ਚ ਜਾਓ, ਅਸੀਂ ਪੇਪਰ ਲੈਣੇ ਆ, ਤੁਸੀਂ ਸਿੱਧੇ ਹੋ ਕੇ ਬੈਠ ਜਿਓ, ਜੇ ਸਪਲੀ ਆਈ ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੈਗੇ। ਅਸੀਂ ਕਿਹਾ, ਜਦੋਂ ਅਸੀਂ ਮੈਡਮ ਅਸੀਂ ਪੇਪਰ ਲਈ ਪ੍ਰਪੇਅਰ ਹੀ ਨਹੀਂ ਹੈਗੇ ਕਿਤੇ ਅਸੀਂ ਪੇਪਰ 'ਚ ਲਿਖਾਂਗੇ ਕਿ ਜਦੋਂ ਤੁਸੀਂ ਸਾਨੂੰ ਕੁਛ ਪੜ੍ਹਾਇਆ ਹੀ ਨਹੀਂ ਹੈਗਾ। ਫਿਰ ਇਹ ਕਹਿੰਦੇ ਕਿ ਸਾਨੂੰ ਨਹੀਂ ਕੁਛ ਵੀ ਪਤਾ, ਬਸ ਸਾਨੂੰ ਆਈਂ ਕਹੇ ਕਿ ਮੈਨੂੰ ਕੁਛ ਨਹੀਂ ਪਤਾ, ਬਸ ਤੁਸੀਂ ਬਾਹਰ ਜਾਓ, ਇੱਦਾਂ ਕਰੋ, ਉੱਦਾਂ ਕਰੋ। ਫਿਰ ਅਸੀਂ ਇੱਥੋਂ ਨਾ ਸਾਡਾ ਸਟੂਡੈਂਟ ਹੀ ਸੀਗਾ ਵੀਰਾ ਸੁਖਵਿੰਦਰ, ਉਹਨੇ ਆਪਣੇ ਬ੍ਰਦਰ ਨੂੰ ਕਾਲ ਕੀਤੀ, ਉਹਨੇ ਫਿਰ ਉਹਨਾਂ ਨੂੰ ਬੁਲਾਇਆ ਇੱਥੇ, ਫਿਰ ਉਹ ਆਏ, ਉਹਨਾਂ ਨੇ ਆ ਕੇ ਪ੍ਰਿੰਸੀਪਲ ਮੈਡਮ ਨਾਲ ਗੱਲਬਾਤ ਕੀਤੀ। ਫਿਰ ਇਹ ਕਹਿੰਦੇ ਕਿ ਵੀ ਇਹ ਤਾਂ ਪੱਕੇ ਪੇਪਰ ਨਹੀਂ ਹੈਗੇਗੇ, ਉਹਨਾਂ ਦੇ ਕੋਲ ਇਹ ਮੁੱਕਰ ਗਏ। ਪਹਿਲਾਂ ਸਾਨੂੰ ਕਹਿੰਦੇ ਕਿ ਇਹ ਪੱਕੇ ਪੇਪਰ ਆ, ਪ੍ਰਿੰਸੀਪਲ ਮੈਡਮ ਕਹਿੰਦੇ ਕਿ ਇਹ ਪੱਕੇ ਪੇਪਰ ਹੀ ਆ। ਜਦੋਂ ਫਿਰ ਇਹਨਾਂ ਨੇ ਆ ਕੇ ਗੱਲਬਾਤ ਕੀਤੀ, ਕਹਿੰਦੇ ਕਿ ਨਹੀਂ, ਪੱਕੇ ਪੇਪਰ ਨਹੀਂ ਗੇ, ਤੇ ਪੱਕੇ ਪੇਪਰ ਤਾਂ ਇਹਨਾਂ ਦੇ ਸਤੰਬਰ 'ਚ ਹੋਣੇ ਆ। ਹੋਰ ਕੋਈ ਜਿਹੜੇ ਵੀ ਕਾਲਜ 'ਚ ਪੇਪਰ ਅਸੀਂ ਪੁੱਛਿਆ ਆਲੇ ਦੁਆਲੇ ਦੇ ਕਾਲਜਾਂ ਤੋਂ, ਉਹ ਕਹਿੰਦੇ ਕਿ ਸਾਡੇ ਫਾਈਨਲ ਪੇਪਰ ਹੁੰਦੇ ਆ, ਕਿ ਇਹ ਝੂਠ ਬੋਲ ਰਹੇ ਸੀ ਕਿ ਇਹ ਫਾਈਨਲ ਪੇਪਰ ਨਹੀਂ ਹੈਗੇਗੇ। ਫਿਰ ਜਦੋਂ ਆ ਕੇ ਇਹਨਾਂ ਨੇ ਗੱਲਬਾਤ ਕੀਤੀ ਤੇ ਫਿਰ ਇਹ ਕਹਿੰਦੇ ਕੋਈ ਨਾ, 15 ਦਿਨਾਂ ਦੀਆਂ ਅਸੀਂ ਇਹਨਾਂ ਨੂੰ ਕਲਾਸਾਂ ਲਵਾ ਦਿੰਦੇ ਆ, ਵੀ ਜੇ ਇਹਨਾਂ ਦੀ ਕਲਾਸ ਨਹੀਂ ਲੱਗੀ। ਅਸੀਂ ਕਿਹਾ ਵੀ ਜਿਹੜਾ ਅਸੀਂ ਸਾਲ 'ਚ ਨਹੀਂ ਪੜ੍ਹੇ, ਉਹ ਅਸੀਂ 15 ਦਿਨਾਂ 'ਚ ਕੀ ਪੜ੍ਹ ਲਾਂਗੇ? ਫਿਰ ਇਹ ਕਹਿੰਦੇ ਕੋਈ ਨਾ, ਤੁਸੀਂ ਬੇਫਿਕਰ ਰਹੋ। ਫਿਰ ਇਹ ਕਹਿਣ ਲੱਗੇ ਕਿ ਸਪਲੀ ਦੀ ਜਦੋਂ ਗੱਲ ਕੀਤੀ ਕਿ ਤੁਸੀਂ ਇਹਨਾਂ ਨੂੰ ਕਹਿ ਰਹੇ ਸੀ ਕਿ ਵੀ ਸਪਲੀ ਆਊਗੀ, ਉਹ ਕਹਿੰਦੇ ਕੁਛ ਨਹੀਂ ਹੁੰਦਾ, ਅਸੀਂ 15 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਸਰਟੀਫਿਕੇਟ ਦੇ ਦਾਂਗੇ। ਫਿਰ ਜੇ ਅਸੀਂ ਆਈਂ ਸਰਟੀਫਿਕੇਟ ਲੈਣੇ ਆ ਤਾਂ ਐਂ ਤਾਂ ਅਸੀਂ ਜਿੱਥੋਂ ਬਾਹਰੋਂ ਜਿੱਥੋਂ ਮਰਜ਼ੀ ਪੈਸੇ ਦੇ ਕੇ ਅਸੀਂ ਸਰਟੀਫਿਕੇਟ ਬਣਾ ਸਕਦੇ ਹਾਂ, ਫਿਰ ਸਾਨੂੰ ਇੱਥੇ ਆਉਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਗਾ।
ਅਸੀਂ ਇਹੀ ਮੰਗ ਕਰਦੇ ਹਾਂ ਕਿ ਵੀ ਜਿਹੜਾ ਇਹ ਜਵਾਕਾਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਆ ਕਿ ਇਹ ਨਾ ਕਰਨ। ਇਹਨਾਂ ਨੂੰ ਇਹ ਬਸ ਆਪਦਾ ਪੈਸਾ ਦਿਖਾ ਕੇ ਸਾਨੂੰ ਤਾਂ ਡਰਾ ਰਹੇ ਆ ਕਿ ਵੀ ਅਸੀਂ ਐਂ ਕਰ ਦਾਂਗੇ, ਅਸੀਂ ਉੱਦਾਂ ਕਰ ਦਾਂਗੇ। ਹੁਣ ਇਹਨਾਂ ਨੇ ਹੋਰ ਵੀ ਬਹੁਤ ਬਹੁਤ ਜਾਣਿਆਂ ਤੋਂ ਸਾਨੂੰ ਕਾਲ ਵੀ ਆਈਆਂ ਵਾ ਕਿ ਵੀ ਤੁਸੀਂ ਵੀ ਇਹ ਤੁਹਾਨੂੰ ਭੜਕਾ ਰਹੇ ਆ, ਵੀ ਤੁਸੀਂ ਬੋਲੋ, ਅਸੀਂ ਤੁਹਾਡੇ ਅਖੇ ਸਰਟੀਫਿਕੇਟ ਵਾਪਸ ਕਰ ਦਾਂਗੇ, ਕਿ ਅਸੀਂ ਪੈਸੇ ਵਾਪਸ ਕਰ ਦਾਂਗੇ। ਅਸੀਂ ਕਿਹਾ ਵੀ ਅਸੀਂ ਇਕੱਲਿਆਂ ਦੇ ਇੱਕ ਜਾਣੇ ਦੇ ਕਿਵੇਂ ਵਾਪਸ ਕਰਾ ਲਈਏ? ਜਾਂ ਤਾਂ ਜੇ ਤੁਸੀਂ ਦੇਣੇ ਆ ਤਾਂ ਸਾਰਿਆਂ ਦੇ ਦਿਓ। ਨਾਲੇ ਅਸੀਂ ਵੀਰੇ ਉਹਨਾਂ ਨੂੰ ਬੁਲਾਇਆ ਹੋਇਆ ਸੀ, ਅਸੀਂ ਉਹਨਾਂ ਨੂੰ ਝੂਠੇ ਕਿਉਂ ਪਾਈਏ?
ਅੱਜ ਮਾਲਵਾ ਕਾਲਜ ਦੇ ਵਿੱਚ ਤੁਸੀਂ ਵੀ ਇੱਥੇ ਜਿਹੜੀ ਬੱਚਿਆਂ ਲਈ ਸਪੋਰਟ ਕੀਤੀ ਹੈ ਜੀ।
ਮੈਨੂੰ ਪਿਛਲੇ ਦਿਨੀ ਇਸ ਗੱਲ ਦਾ ਪਤਾ ਲੱਗਿਆ, ਹਰਜੀਤ ਦਾ ਮੈਨੂੰ ਫੋਨ ਵੀ ਆਇਆ ਕਿ ਮਾਲਵਾ ਜਿਹੜਾ ਕਾਲਜ ਆ, ਨਰਸਿੰਗ ਕਾਲਜ ਮਾਲਵਾ, ਇਹਦੇ ਵਿੱਚ ਬੱਚਿਆਂ ਨੂੰ ਫੀਸਾਂ ਨੂੰ ਲੈ ਕੇ, ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਾਫੀ ਕੁਛ ਵਾਪਰ ਰਿਹਾ ਹੈਗਾ। ਗਰੀਬ ਮਾਪਿਆਂ ਦੇ ਬੱਚਿਆਂ ਨਾਲ ਧੱਕਾ ਹੋ ਰਿਹਾ ਹੈਗਾ। ਉਸੇ ਦੇ ਲਈ ਅੱਜ ਮੈਂ ਇੱਥੇ ਪਹੁੰਚਿਆ ਸੀਗਾ। ਆ ਕੇ ਜਦੋਂ ਸੱਚੂ ਇਹ ਗੱਲ ਵੇਖੀ ਤਾਂ ਇਹਦੇ ਵਿੱਚੋਂ ਐਂ ਲੱਗਿਆ, ਅੰਦਰ ਬੈਠ ਕੇ ਗੱਲ ਵੀ ਕੀਤੀ ਮੈਨੇਜਮੈਂਟ ਨਾਲ। ਇੱਕ ਤਾਂ ਜਿਹੜੀ ਮੇਨਲੀ ਗੱਲ ਉੱਭਰ ਕੇ ਸਾਹਮਣੇ ਆਈ ਆ, ਉਹ ਇਹ ਹੈਗੀ ਵੀ ਬੱਚਿਆਂ ਤੋਂ ਫੀਸਾਂ ਵਗੈਰਾ ਤਾਂ ਲੈ ਲੈਂਦੇ ਨੇ, ਦਾਖਲਾ ਵੀ ਲੈ ਲੈਂਦੇ ਨੇ, ਆਉਣ ਜਾਣ ਦਾ ਕਿਰਾਇਆ ਵੀ ਲੈ ਲੈਂਦੇ ਨੇ, ਪਰ ਟੀਚਰ ਰੱਖਣ ਵੇਲੇ, ਮਾਸਟਰ ਰੱਖਣ ਵੇਲੇ ਜਿਹੜੀ ਪੜ੍ਹਾਉਣਾ ਹੁੰਦਾ ਬੱਚਿਆਂ ਨੂੰ, ਉਹ ਨਹੀਂ ਰੱਖਦੇ, ਕਲਾਸਾਂ ਨਹੀਂ ਲੱਗਦੀਆਂ। ਬੱਚਿਆਂ ਨੇ ਮੈਨੇਜਮੈਂਟ ਕੋਲੇ ਵੀ ਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਵਿੱਚ ਪੈ ਕੇ ਜਿਹਨੇ ਇਹ ਸਾਰਾ ਮਾਮਲੇ ਨੂੰ ਸੈੱਟ ਕੀਤਾ ਹੈਗਾ, ਉਹਦੇ ਸਾਹਮਣੇ ਹੀ ਬੱਚਿਆਂ ਨੇ ਖੁੱਲ੍ਹ ਕੇ ਗੱਲ ਕਹੀ ਆ ਵੀ ਹੁਣ ਤੱਕ ਸਾਡੀ ਕੋਈ ਕਲਾਸ ਨਹੀਂ ਲੱਗੀ। ਉਲਟਾ ਜਦੋਂ ਅਸੀਂ ਇਹਨਾਂ ਨੂੰ ਕਲਾਸਾਂ ਲਾਉਣ ਲਈ ਕਿਹਾ ਜਾਂ ਪੇਪਰਾਂ ਬਾਰੇ ਕਿਹਾ ਤਾਂ ਇਹਨਾਂ ਨੇ ਕਿਹਾ ਵੀ 10-10 ਹਜ਼ਾਰ ਰੁਪਏ ਸਾਨੂੰ ਹੋਰ ਦੇ ਦਿਓ, ਅਸੀਂ ਤੁਹਾਡੀ ਪੇਪਰਾਂ ਦੇ ਵਿੱਚ ਮਦਦ ਕਰ ਦਾਂਗੇ। ਹੈਲਪਿੰਗ ਚਾਰਜ ਦੇ ਨਾਂ ਤੇ, ਹੈਲਪਿੰਗ ਫੀਸ ਦੇ ਨਾਂ ਦੇ ਉੱਤੇ ਬੱਚਿਆਂ ਤੋਂ ਜੋ 10-10 ਰੁਪਏ ਹੋਰ ਮੰਗਿਆ ਗਿਆ, ਤਾਂ ਇਹਨਾਂ ਬੱਚਿਆਂ ਨੇ ਫਿਰ ਇਸ ਗੱਲ ਦਾ ਰੌਲਾ ਪਾਇਆ ਵੀ ਸਾਨੂੰ ਤਾਂ ਪੜ੍ਹਾਈ ਹੁਣ ਤੱਕ ਕੱਖ ਨਹੀਂ, ਤੁਸੀਂ ਫਿਰ ਅਸੀਂ ਪੇਪਰ ਕਾਹਦੇ ਦੇਈਏ। ਮੈਂ ਇੱਥੇ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਇਸ ਦੇ ਵਿੱਚ। ਮੈਨੂੰ ਅਫਸੋਸ ਹੁੰਦਾ ਕਈ ਵਾਰੀ ਉਹਨਾਂ ਅਫਸਰਾਂ ਦੇ ਉੱਤੇ ਵੀ, ਉਹਨਾਂ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਨੇ, ਉਹਨਾਂ ਦਾ ਅਫਸੋਸ ਹੁੰਦਾ ਇਸ ਗੱਲ ਦਾ। ਉਹਨਾਂ ਨੂੰ ਪਤਾ ਨਹੀਂ ਕਿਉਂ ਲੱਗੀ ਜਾਂਦਾ ਹੁੰਦਾ ਵੀ ਬੱਚਿਆਂ ਨੂੰ ਜੇ ਤੁਸੀਂ ਇਹ ਹੈਲਪਿੰਗ ਫੀਸ ਨਾ ਦਿੱਤੀ ਤਾਂ ਇਹਨਾਂ ਦਾ ਇੱਕ ਸਾਲ ਖਰਾਬ ਹੋ ਜਾਊਗਾ। ਮੈਨੂੰ ਇਉਂ ਲੱਗਦਾ ਹੁੰਦਾ ਕਈ ਵਾਰੀ ਵੀ ਬੱਚਿਆਂ ਦੀ ਤਾਂ ਤੁਸੀਂ ਭਵਿੱਖ ਖਰਾਬ ਕਰੀ ਜਾਂਦੇ ਸਾਰਾ, ਤੁਸੀਂ ਸਾਲ ਦੀ ਗੱਲ ਕਰਦੇ ਹੋ। ਸਾਲ ਬੱਚੇ ਜਦੋਂ ਬੱਚੇ ਪੜ੍ਹਾਈ ਕਰਨ ਲੱਗਦੇ ਆ, ਸਾਲ ਬੱਚੇ ਪੂਰਾ ਕਰ ਲੈਂਦੇ ਆ ਆਪਦਾ, ਉਹ ਕੱਢ ਲੈਂਦੇ ਆ, ਪਰ ਜਦੋਂ ਬੱਚਿਆਂ ਨੂੰ ਪਾਸ ਆਊਟ ਹੋ ਕੇ ਨਿਕਲ ਜਾਂਦੇ ਹੈਗੇ, ਤੁਸੀਂ ਉਹਨਾਂ ਨੂੰ ਨਕਲਾਂ ਮਰਵਾ ਕੇ, ਸਾਰਾ ਕੁਝ ਮਰਵਾ ਕੇ ਇਹ ਪਾਸ ਆਊਟ ਕਰ ਦਿੰਦੇ ਆ, ਬੱਚੇ ਨਾ ਕਰਦੇ ਰਹਿੰਦੇ ਨਾ ਘਟਦੇ ਰਹਿੰਦੇ ਆ। ਫਿਰ ਅੱਗੇ ਜਾ ਕੇ ਗਾਹਾਂ ਜਦੋਂ ਫਿਰ ਉਹ ਉੱਪਰਲੇ ਐਗਜ਼ਾਮਾਂ ਦੇ ਵਿੱਚ, ਉੱਪਰਲੇ ਇਮਤਿਹਾਨਾਂ ਦੇ ਵਿੱਚ ਬਹਿੰਦੇ ਆ, ਤਾਂ ਬੱਚਿਆਂ ਨੂੰ ਉੱਥੇ ਆਉਂਦਾ ਕੁਝ ਨਹੀਂ ਹੁੰਦਾ।
ਫਿਰ ਅਸੀਂ ਸਰਕਾਰਾਂ ਦੇ ਗਲ ਵੀ ਪੈਂਦੇ ਹੈਗੇ ਵੀ ਦੇਖੋ ਜੀ, ਬੱਚੇ ਇੰਨੇ ਇੰਨੇ ਮਤਲਬ ਪਏ ਹੈਗੇ, ਇੰਨੇ ਬੱਚਿਆਂ ਦਾ ਜਿਹੜਾ ਹੈਗਾ ਗਾ ਉਹਨਾਂ ਨੇ ਪੇਪਰ ਦਿੱਤੇ ਆ ਪਰ ਉਹ ਪਾਸ ਆਊਟ ਨਹੀਂ ਹੋਏ ਜਾਂ ਉਹਨੂੰ ਨੌਕਰੀ ਨਹੀਂ ਮਿਲਦੀਆਂ। ਸਰਕਾਰਾਂ ਦਾ ਇੱਕੋ ਇੱਕ ਮੋੜਵਾਂ ਜਵਾਬ ਹੁੰਦਾ ਇਹ ਕਿ ਦੇਖੋ ਜੀ, ਪੇਪਰ ਦਾ ਹੀ ਪੇਪਰਾਂ ਦੇ ਵਿੱਚੋਂ ਕੁਛ ਨਹੀਂ ਹੋਇਆ। ਸਰਕਾਰਾਂ ਦੀ ਮਤਲਬ ਪੂਰੀ ਦੀ ਪੂਰੀ ਮਿਲੀ ਭੁਗਤ ਹੈ ਇਸ ਗੱਲ ਦੇ ਵਿੱਚ, ਯੂਨੀਵਰਸਿਟੀਆਂ ਦੀ ਮਿਲੀ ਭੁਗਤ ਹੈਗੀ ਕਿ ਬੱਚਿਆਂ ਦੇ ਭਵਿੱਖ ਨਾਲ ਕਿਵੇਂ ਖਿਲਵਾੜ ਕਰਨਾ ਗਾ। ਇਹ ਸਾਰਾ ਕੁਝ ਇੱਥੋਂ ਨਾਲ ਲੋਕਲ ਪ੍ਰਸ਼ਾਸਨ ਵੀ ਜਿਹੜਾ ਵਿੱਚ ਪਿਆ ਵਾ, ਉਹਦੀ ਵੀ ਅਸਲ 'ਚੋਂ ਮਿਲੀ ਭੁਗਤ ਹੈਗੀ, ਕਿਉਂਕਿ ਬੱਚਿਆਂ ਦੇ ਹਾਂ ਮਤਲਬ ਅਸੀਂ ਜਦੋਂ ਰਿਜ਼ਲਟ ਵੀ ਚੈੱਕ ਕੀਤਾ ਪਿਛਲੇ ਵਾਰੀ, ਮਤਲਬ 55 ਬੱਚਿਆਂ ਦੇ ਵਿੱਚੋਂ 5 ਬੱਚੇ ਪਾਸ ਹੋਏ ਨੇ।
55 ਬੱਚਿਆਂ ਦਾ ਰਿਜ਼ਲਟ ਆਇਆ, 5 ਪਾਸ ਨਹੀਂ ਇਹਨਾਂ ਦੇ ਕਾਲਜ ਦੇ ਵਿੱਚ।
ਮੈਂ ਤੁਹਾਨੂੰ ਗੱਲ ਲੰਬੀ ਨਾ ਹੋ ਜੇ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਸਾਰੇ ਲੋਕਾਂ ਨੂੰ ਦੱਸਣੀ ਚਾਹੁੰਦਾ।
ਇਸੇ ਕਾਲਜ ਦੀ ਗੱਲ ਹੈ?
ਹਾਂ, ਇਹ ਏਡੀ ਫਾਰਮੇਸੀ ਕਾਲਜ ਹੈ।
ਇਸ ਕਾਲਜ ਦੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ। ਪਿਛਲੇ ਸਮੇਂ ਦੇ ਵਿੱਚ ਫਾਰਮੇਸੀ ਅਫਸਰ ਕੌਂਸਲ ਜਿਹੜੀ ਬਣੀ ਵੀ ਹੈਗੀ, ਫਾਰਮੇਸੀ ਕੌਂਸਲ ਦਾ ਨਾਮ ਦਿੰਦੇ ਉਹਨੂੰ, ਫਾਰਮੇਸੀ ਕੌਂਸਲ ਆ ਜਿਹੜੀ, ਉਹਦੇ ਵਿੱਚ ਇੱਕ ਕੇਸ ਦਰਜ ਹੋਇਆ। ਇਹਨਾਂ ਜਿਹੜੇ ਜਿੰਨੇ ਵੀ ਇਹ ਜਿਹੜੇ ਸਕੂਲ ਆ, ਇਹ ਜਿਹੜੇ ਨਰਸਿੰਗ ਦੇ ਆਗੇ, ਫਾਰਮੇਸੀ ਦੇ ਆ, ਇਹਨਾਂ ਦੇ ਵਿਰੁੱਧ ਜਿਹੜੇ ਮਤਲਬ ਸੱਚੀ ਮੁੱਚੀ ਦੇ ਫਾਰਮਾਸਿਸਟ ਹੈਗੇ, ਉਹਨਾਂ ਨੇ ਇੱਕ ਉਹਨਾਂ ਦੀ ਕੌਂਸਲ ਦੇ ਵਿੱਚ ਉਹਨਾਂ ਨੇ ਇੱਕ ਆਵਾਜ਼ ਉਠਾਈ। ਤੁਸੀਂ ਹੈਰਾਨ ਮੰਨੋਗੇ, ਉੱਥੇ ਜਵਾਬ ਦੇਣ ਦੀ ਬਜਾਏ ਇਹਨਾਂ ਦੇ ਇਹਦੇ ਨਾਲ ਦੀ ਕਾਲਜ ਇੱਕ ਇੱਥੇ ਸਹਿਣੇ ਚੱਲਦਾ ਹੈਗਾ, ਪਵਨ ਦਾ ਨਰਸਿੰਗ ਕਾਲਜ ਆ, ਉਹ ਸਵਰਨਜੀਤ ਸੰਗਰੂਰ ਵਾਲੇ ਨੂੰ ਧਮਕੀ ਦਿੰਦਾ ਕਿ ਤੂੰ ਬੰਦਾ ਬਣ ਕੇ ਬਹਿ ਜਾ ਘਰੇ, ਤੇ ਨਹੀਂ ਅਸੀਂ ਬੰਦਾ ਬਣਾਉਣ ਜਾਣਦੇ ਹੈਗੇ। ਕਹਿਣ ਦਾ ਮਤਲਬ ਵੀ ਤੂੰ ਵਾਪਸ ਲੈ ਲਾ ਉਹਦਾ ਕੇਸ। ਉਹਨਾਂ ਨੇ ਜਦੋਂ ਸਾਨੂੰ ਫੋਨ ਕੀਤਾ ਕਿ ਦੇਖੋ ਜੀ, ਤੁਹਾਡੇ ਇਲਾਕੇ ਦਾ ਫਲਾਨਾ ਬੰਦਾ ਹੈਗਾ, ਨਾਂ ਲੈ ਕੇ ਮੈਨੂੰ ਕਹਿ ਰਿਹਾ ਵਾਰ-ਵਾਰ ਵੀ ਤੇਰੇ ਇੱਕੋ ਹੀ ਬੱਚਾ ਹੈਗਾ, ਅਸੀਂ ਫਿਰ ਦੇਖਾਂਗੇ ਕਿਵੇਂ ਬਾਹੂ ਉੱਪਰਦੀ ਆ। ਪਰ ਉਹ ਬਹੁਤ ਜ਼ਿਆਦਾ ਦਲੇਰ ਬੰਦਾ, ਫਾਰਮੇਸੀ ਕੌਂਸਲ ਦਾ ਉਹ ਫਾਰਮੇਸੀ ਅਫਸਰ ਐਸੋਸੀਏਸ਼ਨ ਦਾ ਪ੍ਰਧਾਨ ਵੀ ਰਿਹਾ, ਫਾਰਮੇਸੀ ਕੌਂਸਲ ਦਾ ਮੈਂਬਰ ਵੀ ਆ ਉਹ। ਉਹਨੇ ਸਪਸ਼ਟਲੀ ਕਿਹਾ ਵੀ ਮੈਂ ਸਿਵਲ ਹਸਪਤਾਲ ਦੇ ਸਾਹਮਣੇ ਬੈਠਾ ਹੁੰਨਾਗਾ, ਮੈਂ ਹਰ ਗਰੀਬ ਆਦਮੀ ਦੇ ਨਾਲ ਜਾਨਾਗਾ, ਹਰ ਗਰੀਬ ਆਦਮੀ ਦਾ ਕੰਮ ਕਰਾ ਕੇ ਦਿੰਦਾ। ਜਦੋਂ ਵੇਖਣਾ ਹੋਇਆ, ਜਦੋਂ ਭਾਈ ਇਹ ਲੜਾਈ ਦਾ ਤੁਹਾਨੂੰ ਲੱਗਿਆ ਵੀ ਐਂ ਲੜਨੀ ਆ, ਤਾਂ ਉਵੇਂ ਵੀ ਲੜਨ ਨੂੰ ਤਿਆਰ ਹੈਗੇ। ਜਾਣੀ ਇਹ ਇੱਥੋਂ ਤੱਕ ਹੰਕਾਰੇ ਹੋਏ ਲੋਕ ਨੇ। ਅੱਜ ਵੀ ਜੇ ਕਿਤੇ ਹਰਜੀਤ ਵਰਗੇ ਬੰਦੇ ਜਾਂ ਬਾਈ ਇਹ ਭਾਰਤੀ ਕਿਸਾਨ ਯੂਨੀਅਨ ਵਾਲੇ ਹੈਗੇ ਆ, ਮਤਲਬ ਚਾਹੇ ਡਕੌਂਦਾ ਹੋਣੀ, ਗਾਂਧੀ ਹੋਣੀ ਆ, ਚਾਹੇ ਦੂਜੇ ਜਿਹੜੇ ਜਿਹੜੇ ਜਨਤਕ ਜਥੇਬੰਦੀਆਂ ਦੇ ਲੋਕ ਨੇ, ਉਹ ਜੇ ਨਾ ਰੌਲਾ ਪਾਉਂਦੇ, ਮੈਨੂੰ ਨਹੀਂ ਲੱਗਦਾ ਸੀ ਇਹਨਾਂ ਨੂੰ ਕੋਈ ਫੀਸ ਫੂਸ ਵਾਪਸ ਕਰ ਦਿੰਦੇ। ਇੱਥੋਂ ਤੱਕ ਵੀ ਇਹ ਪਿਛਲੇ 3-4 ਸਾਲਾਂ ਤੋਂ ਇਹ ਠੂਣਾ ਸਰਕਾਰ ਤੇ ਭੰਨ ਦਿੰਦੇ ਆ, ਸਰਕਾਰ ਦਾ ਵੀ ਨੁਕਸ ਹੈ ਇਹਦੇ ਵਿੱਚ। ਉਹ ਇਹ ਭੰਨ ਦਿੰਦੇ ਆ ਵੀ ਐਸਸੀ ਬੱਚਿਆਂ ਦੀਆਂ ਫੀਸਾਂ ਨੇ ਉਹ ਸਦਾ ਲਈ ਮਾਫ ਹੁੰਦੀਆਂ ਨੇ, ਸਾਰੀਆਂ ਦੀ ਸਾਰੀਆਂ ਮਾਫ ਹੁੰਦੀਆਂ ਨੇ, ਪਰ ਬੱਚਿਆਂ ਤੋਂ ਫੀਸਾਂ ਵੀ ਲੈ ਜਾਂਦੇ ਨੇ, ਉਧਰੋਂ ਸਰਕਾਰੀ ਤੌਰ ਤੇ ਖਜ਼ਾਨਾ ਦੇ ਵਿੱਚੋਂ ਰੁਪਈਏ ਵੀ ਕਢਾ ਦਿੰਦੇ ਜੀ। ਸਕਾਲਰਸ਼ਿਪ ਵਾਲੀ ਜਿਹੜੀ ਚੀਜ਼ ਹੈਗੀ, ਹੁਣ ਉਹ ਦੱਸ ਰਹੇ ਸੀ, ਕਹਿੰਦੇ ਸਕਾਲਰਸ਼ਿਪ ਦੀ ਫੀਸ ਜਦੋਂ ਵਾਪਸ ਆ ਗਈ, ਅਸੀਂ ਤੋਂ ਗੱਲ ਉਠਾਈ, ਅਸੀਂ ਦੇ ਦਾਂਗੇ, ਤੁਹਾਨੂੰ ਵਾਪਸ ਦੇ ਦਾਂਗੇ। ਮੈਨੂੰ ਨਹੀਂ ਲੱਗਦਾ ਉਦੋਂ ਨੂੰ ਆਪਾਂ ਭੁੱਲ ਭੁਲਾ ਜਾਂਦੇ ਆ, ਆਪਾਂ ਵੇਛਲੇ ਹੋ ਜਾਂਦੇ ਆ। ਆਪਾਂ ਜਦੋਂ ਵੇਛਲੇ ਹੋਏ ਨੇ, ਇਹਨਾਂ ਲੋਕਾਂ ਦਾ ਦਾਅ ਲੱਗ ਜਾਂਦਾ, ਸਾਰਾ ਕੁਝ ਨਹੀਂ ਚੱਲਦਾ। ਮੰਗ ਵੀ ਆ, ਹਰਜੀਤ ਨੇ ਵੀ ਗੱਲ ਕੀਤੀ ਆ, ਦੂਜੇ ਸਾਥੀਆਂ ਨੇ ਵੀ ਗੱਲ ਕੀਤੀ ਆ ਵੀ ਜਿਹੜੀਆਂ ਫੀਸਾਂ ਨੇ ਜਾਂ ਜਿਹੜੇ ਸਰਕਾਰੀ ਆ, ਉਹ ਉੱਚ ਪੱਧਰੀ ਇਹਨਾਂ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਅਗਲਾ ਪਲਾਨ ਕੀ ਹੈ ਜੀ?
ਅਸੀਂ ਅਗਲਾ ਪਲਾਨ ਆਹ ਹੈਗਾ ਵੀ ਅੱਜ ਦੀ ਘੜੀ ਇਹਨਾਂ ਬੰਦਿਆਂ ਨੇ ਸਾਡੇ ਨਾਲ ਵਾਅਦਾ ਕੀਤਾ ਹੈਗਾ ਕਿ ਅਸੀਂ ਘੰਟੇ ਅੱਧੇ ਘੰਟੇ ਦੇ ਵਿੱਚ ਸਾਰੀਆਂ ਫੀਸਾਂ ਜਿੰਨਾ ਵੀ ਬੱਚੇ ਨੇ ਮਤਲਬ ਉਹ ਆਏ ਹੈਗੇ ਸਣੇ ਸਰਟੀਫਿਕੇਟ। ਤੁਸੀਂ ਹੋਰ ਵੇਖੋ, ਪਹਿਲਾਂ ਜਦੋਂ ਗੱਲ ਕੀਤੀ, ਇਹ ਜਿਹੜੇ ਸਰਟੀਫਿਕੇਟ ਆ ਇਹ ਯੂਨੀਵਰਸਿਟੀ ਨੂੰ ਗਏ ਵੇ ਆ। ਜਦੋਂ ਇਧਰੋਂ ਗੱਲ ਗਈ ਵੀ ਯਾਰ ਯੂਨੀਵਰਸਿਟੀ ਨੂੰ ਸਰਟੀਫਿਕੇਟ ਗਏ ਵੇ ਆ, ਤਾਂ ਕੋਈ ਰਸੀਦ ਹੋਊ ਤੁਹਾਡੇ ਕੋਲੇ, ਕੁਛ ਹੋਊਗਾ, ਫਿਰ ਮਿੰਟ 'ਚ ਇਹ ਵੀ ਮੰਨੋਗੇ ਕੋਈ ਨਾ ਜੀ, ਨਾਲ ਹੀ ਸਰਟੀਫਿਕੇਟ ਮੋੜ ਦਾਂਗੇ। ਹੁਣ ਇਹ ਮੰਨੇ ਆ ਕਿ ਵੀ ਸਰਟੀਫਿਕੇਟ ਵੀ ਨਾਲ ਹੀ ਮੋੜਾਂਗੇ ਅਸੀਂ, ਨਹੀਂ ਤਾਂ ਬੱਚਿਆਂ ਨੂੰ ਇੰਨਾ ਖੱਜਲ ਖੁਆਰ ਕਰਦੇ ਆ ਇਹ, ਬੱਚਿਆਂ ਦੇ ਸਰਟੀਫਿਕੇਟ ਤੱਕ ਵਾਪਸ ਨਹੀਂ ਦਿੰਦੇ।
ਸਰਟੀਫਿਕੇਟ ਇੱਥੇ ਨਹੀਂ ਗੇ।
ਇੱਥੇ ਹੀ ਸਰਟੀਫਿਕੇਟ ਪਏ ਨੇ, ਇੱਥੇ ਹੀ ਸਭ ਕੁਝ ਪਿਆ ਗਾ। ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ-ਲੁੱਟ ਕੇ ਇਹਨਾਂ ਨੇ ਜਿਹੜੇ ਗੋਗੜਾਂ ਭਰ ਕੇ ਬੈਠੇ ਆ ਨਾ, ਇਹਨਾਂ ਕੋਲ ਪੈਸਿਆਂ ਦਾ ਕੋਈ ਘਾਟਾ ਨਹੀਂ। ਗੱਲ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਇਸ ਗੱਲ ਨੂੰ ਲੈ ਕੇ ਵੀ ਅੱਜ ਉੱਠ ਜਾਣਗੇ, ਪਰਸੋਂ ਦੇ ਦਈਏ ਨਾ ਦੇ ਦਈਏ। ਅੱਜ ਤਾਂ ਹੀ ਅਸੀਂ ਕਿਹਾ ਵੀ ਸਾਨੂੰ ਮੌਕੇ ਤੇ ਪੈਸੇ ਦੇਣੇ ਚਾਹੀਦੇ। ਹੁਣ ਉਹ ਅੱਧੇ ਘੰਟੇ ਦੇ ਵਿੱਚ, ਜਿਹੜਾ ਤੁਹਾਡਾ ਕੁਝ ਅੱਧੇ ਘੰਟੇ ਦੇ ਵਿੱਚ ਪੈਸੇ ਦੇਣਗੇ ਉਹ, ਆਪਾਂ ਪੈਸੇ ਲਿਖ ਦੇਵਾਂਗੇ। ਹਾਂ, ਇੱਕ ਗੱਲ ਜ਼ਰੂਰ ਆ ਗਈ ਵੀ ਜੇ ਤੁਸੀਂ ਵੇਸਲੇ ਹੋਗੇ ਤਾਂ ਜਿਹੜੇ ਬਚਦੀਆਂ ਮਾੜੀਆਂ ਮੋਟੀਆਂ ਪਬਲਿਕ ਸੈਕਟਰ ਦੇ ਅਦਾਰੇ ਨੇ, ਜਿਹੜੇ ਸਰਕਾਰੀ ਸਕੂਲ, ਤਾਂ ਉਹ ਵੀ ਤੁਹਾਡੇ ਇੱਥੇ ਕੁਝ ਨਰੇਗਾ ਵਾਲੇ ਬੰਦੇ ਬੈਠੇ ਹੈਗੇ।